ਰਾਮ ਰਾਮ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਸੰਜੀਵ ਸ਼ਰਮਾ, ਓਲੰਪੀਅਨ ਅਵਤਾਰ ਸਿੰਘ ਸਪੋਰਟਸ ਅਕੈਡਮੀ ਦਾ ਇੱਕ ਸੇਵਾਦਾਰ ਜੀ। ਆਪਣੇ ਬੱਚੇ ਸਬ ਜੂਨੀਅਰ ਸਟੇਟ ਖੇਲਣ ਗਏ ਸੀ ਜਲੰਧਰ, ਜਿਸ 'ਚ ਬੱਚਿਆਂ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਜੀ। ਆਪਣੇ ਤਿੰਨ ਬੱਚੇ ਨੈਸ਼ਨਲੀ ਸਿਲੈਕਟ ਹੋਏ ਜੀ, ਜਿਹੜੇ ਸਹਾਰਨਪੁਰ, ਗੰਗਾਨਗਰ ਜਾਣਗੇ ਜੀ। ਤੇ ਉਸ ਤੋਂ ਇਲਾਵਾ ਆਪਣੇ ਉਸ ਤੋਂ ਨਾਲ ਹੀ 2 ਦਿਨ ਬਾਅਦ ਆਪਣੇ ਨਾ ਅੰਡਰ 17 ਸਕੂਲ ਸਟੇਟ ਜੂਡੋ ਲੜਕੇ ਲੜਕੀਆਂ ਦਾ ਟੂਰਨਾਮੈਂਟ ਹੋਇਆ ਸੀ, ਜਿਸ 'ਚ ਆਪਣੇ ਦੋ ਲੜਕੀਆਂ ਨੈਸ਼ਨਲੀ ਸਿਲੈਕਟ ਹੋਈਆਂ, ਜਿਹੜੀਆਂ ਆਪਣੇ ਉੱਥੇ ਜਾਣਗੀਆਂ ਆਪਣੇ ਛੱਤੀਸਗੜ੍ਹ, ਮਨੀਪੁਰ, ਸੋਰੀ, ਮਨੀਪੁਰ ਜਾਣਗੇ ਜੀ ਤੇ ਉੱਥੇ ਵਧੀਆ ਖੇਲਣਗੀਆਂ। ਇੱਕ ਆਪਣੀ ਪੂਜਾ ਸਿਲੈਕਟ ਹੋਈ ਹੈ ਜੀ -40 kg 'ਚ, ਇੱਕ -36 kg 'ਚ ਕਿਰਨ ਸਿਲੈਕਟ ਹੋਈ ਹੈ ਜੀ। ਅੰਡਰ 17 ਸਕੂਲ ਸਟੇਟ ਨੈਸ਼ਨਲ ਲਈ ਸਿਲੈਕਟ ਹੋਈਆਂ ਨੇ। ਸਾਨੂੰ ਬਹੁਤ ਵਧੀਆ ਲੱਗਦਾ ਜੀ। ਤੇ ਇਸ ਸਾਲ ਬੱਚਿਆਂ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਜੀ। ਓਵਰਆਲ ਆਪਣੀ ਨਾ ਸੈਕਿੰਡ ਪੋਜੀਸ਼ਨ 'ਚ, ਸਕੂਲ ਸਟੇਟ 'ਚ ਸੈਕਿੰਡ ਪੋਜੀਸ਼ਨ 'ਚ ਪੋਜੀਸ਼ਨ ਆਈ ਹੈ ਜੀ ਆਪਣੀ। ਤੇ ਸਾਨੂੰ ਬਹੁਤ ਵਧੀਆ ਜੀ। ਸਾਡੇ ਦਮਨ ਸੈਣੀ ਸਰ ਬੱਚਿਆਂ ਨੂੰ ਬਹੁਤ ਵਧੀਆ ਟ੍ਰੇਨਿੰਗ ਕਰਾਉਂਦੇ ਨੇ। ਇੱਥੇ ਲੜਕੇ ਲੜਕੀਆਂ ਇਕੱਠੇ ਟ੍ਰੇਨਿੰਗ ਕਰਦੇ ਨੇ ਤੇ ਬਹੁਤ ਡਿਸਪਲਿਨ 'ਚ ਟ੍ਰੇਨਿੰਗ ਕਰਦੇ ਨੇ। ਇੱਕ ਜੂਡੋ ਇੱਕ ਸੈਲਫ ਡਿਫੈਂਸ ਗੇਮ ਹੈ ਤੇ ਮੈਂ ਮਾਤਾ ਪਿਤਾ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਜੀ ਕਿ ਬੱਚਿਆਂ ਨੂੰ ਕੋਈ ਨਾ ਕੋਈ ਗੇਮ ਕਰਨੀ ਚਾਹੀਦੀ ਹੈ ਜੀ ਤੇ ਲੜਕੀਆਂ ਵਾਸਤੇ ਤੇ ਜੂਡੋ ਇੱਕ ਬਹੁਤ ਵਧੀਆ ਗੇਮ ਹੈਗੀ ਹੈ ਜੀ। ਚੰਗਾ ਜੀ, ਰਾਮ ਰਾਮ ਜੀ।
ਹਾਂਜੀ।
ਰਾਮ ਰਾਮ ਸਾਰਿਆਂ ਨੂੰ। ਮੇਰਾ ਨਾਮ ਕਿਰਨ ਹੈ। ਮੈਂ ਓਲੰਪੀਅਨ ਅਵਤਾਰ ਸਿੰਘ ਸਪੋਰਟਸ ਅਕੈਡਮੀ ਦੀ ਖਿਡਾਰੀ ਹਾਂ। ਮੈਂ ਤਿੰਨ ਟਾਈਮ ਸਟੇਟ ਚੈਂਪੀਅਨ ਰਹੀ ਹਾਂ ਤੇ ਮੈਂ ਨੈਸ਼ਨਲ ਖੇਡਣ ਜਾ ਰਹੀ ਹਾਂ। ਸੰਜੀਵ ਸਰ ਤੇ ਦਮਨ ਸੈਣੀ ਕੋਚ ਸਰ ਦੀ ਵਜ੍ਹਾ ਨਾਲ, ਇਹਨਾਂ ਦੀ ਬਦੌਲਤ ਨਾਲ ਮੈਂ ਨੈਸ਼ਨਲ ਖੇਡਣ ਜਾ ਰਹੀ ਹਾਂ।
ਤਿੰਨ ਨੈਸ਼ਨਲ।
ਤਿੰਨ ਨੈਸ਼ਨਲ ਆ।
ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ ਕਿ ਤੁਹਾਡੀ ਅੱਜ ਜਿਹੜੀ ਸਿਲੈਕਸ਼ਨ ਹੋਈ ਹੈ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੋ ਮੈਂ ਆਪਣੀ ਜ਼ਿੰਦਗੀ ਦੀ ਪਹਿਲੀ ਪੌੜੀ ਚੜ੍ਹ ਰਹੀ ਹਾਂ।
ਤੇ ਬਾਕੀ ਜਿਹੜੇ ਖਿਡਾਰੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਵੀ ਗੇਮ ਜੂਡੋ ਜਿਹੜੀ ਗੇਮ ਹੈ, ਇੱਕ ਬਹੁਤ ਵਧੀਆ ਗੇਮ ਹੈ, ਸੈਲਫ ਡਿਫੈਂਸ ਗੇਮ ਹੈ। ਇਹ ਸਾਰਿਆਂ ਬੱਚਿਆਂ ਨੂੰ ਕਰਨੀ ਚਾਹੀਦੀ ਹੈ।
ਰਾਮ ਰਾਮ ਜੀ ਸਾਰਿਆਂ ਨੂੰ। ਮੈਂ ਓਲੰਪੀਅਨ ਅਵਤਾਰ ਸਿੰਘ ਸਪੋਰਟਸ ਅਕੈਡਮੀ ਨਵੀਪੁਰ 'ਚ ਟ੍ਰੇਨਿੰਗ ਦਿੰਦਾ ਵਾਂ। ਤੇ ਇਹ ਕਿਰਨ ਆ ਕੁੜੀ, -36 ਵਿੱਚ ਤਿੰਨ ਟਾਈਮ ਸਟੇਟ ਚੈਂਪੀਅਨ ਰਹੀ ਆ ਤੇ ਨੈਸ਼ਨਲ ਖੇਡੇ ਜਾ ਰਹੀ ਹੈ ਤਿੰਨ। ਤੇ ਸਾਡੇ ਲਈ ਬੜੀ ਖੁਸ਼ੀ ਦੀ ਬਹੁਤ ਵੱਡੀ ਗੱਲ ਹੈ ਵੀ ਇਹ ਕੁੜੀ ਤਿੰਨ ਟਾਈਮ ਨੈਸ਼ਨਲ ਚੈਂਪੀਅਨ ਬਣੂਗੀ ਔਰ ਅਸੀਂ ਆਸ ਕਰਦੇ ਹਾਂ ਵੀ ਨੈਸ਼ਨਲ 'ਚ ਮੈਡਲ ਲੈ ਕੇ ਆਪਣੇ ਗੁਰਦਾਸਪੁਰ ਜ਼ਿਲ੍ਹਾ ਅਕੈਡਮੀ ਦਾ ਨਾਮ ਰੋਸ਼ਨ ਕਰੇ। ਤੇ ਅਸੀਂ ਆਸ ਕਰਦੇ ਹਾਂ ਵੀ ਸਾਰੇ ਬੱਚੇ ਨੈਸ਼ਨਲ ਮੈਡਲ ਲੈ ਕੇ ਆਉਣ। ਇਹ ਸਾਂਚੀ ਜਾ ਰਹੀ ਨੈਸ਼ਨਲ ਖੇਡਣ, ਕਾਵਿਆ ਸ਼ਰਮਾ ਨੈਸ਼ਨਲ ਖੇਡਣ, ਕਿਰਨ, ਪੂਜਾ, ਸੀਰਤ ਲੂਣਾ। ਅਸੀਂ ਆਸ ਕਰਦੇ ਹਾਂ ਸਾਰੇ ਬੱਚੇ ਨੈਸ਼ਨਲ ਮੈਡਲ ਲੈ ਕੇ ਓਲੰਪੀਅਨ ਅਵਤਾਰ ਸਿੰਘ ਸਪੋਰਟਸ ਅਕੈਡਮੀ ਦਾ ਨਾਂ ਰੋਸ਼ਨ ਕਰਨ, ਆਪਣੇ ਗੁਰਦਾਸਪੁਰ ਜ਼ਿਲ੍ਹੇ ਦਾ ਨਾਂ ਰੋਸ਼ਨ ਕਰਨ। ਅਸੀਂ ਮਾਣ ਕਰਦੇ ਹਾਂ।